ਸਜ਼ਾ ਹੋਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਅੱਗੇ ਤੋਂ ਜਿਹੜਾ ਹੋਰ ਕਿਸੇ ਦੀ ਧੀ ਭੈਣ ਦੇ ਨਾਲ ਇਦਾਂ ਦਾ ਕੰਮ ਨਾ ਹੋਵੇ, ਕੋਈ ਗਲਤ ਸਟੈਪ ਨਾ ਚੱਕੇ।
ਕਿੰਨੇ ਵਜੇ ਤੇ ਤੁਸੀਂ ਆਏ ਹੋ ਸਵੇਰੇ ਇੱਥੇ ਜੀ?
ਕਿੰਨੇ ਵਜੇ ਹੋਇਆ?
ਹਾਂਜੀ, ਅਸੀਂ ਸਵੇਰੇ ਸਾਢੇ ਨੌ ਵਜੇ ਦੇ ਆਏ ਹੋਏ ਹਾਂ।
ਤੇ ਇੱਥੇ ਉਸ ਵੇਲੇ ਤੁਹਾਨੂੰ ਕੋਈ ਪੁਲਿਸ ਮੁਲਾਜ਼ਮ ਟੱਕਰਿਆ ਜਾਂ ਕਿੱਦਾਂ?
ਨਹੀਂ, ਹਜੇ ਕੋਈ ਟੱਕਰਿਆ ਨਹੀਂ ਸੀ। ਅੱਜ ਐਤਵਾਰ ਕਰਕੇ, ਛੁੱਟੀ ਕਰਕੇ ਸਾਰੇ ਜਿੱਦਾਂ ਮਤਲਬ ਛੁੱਟੀ ਸੀਗੀ, ਨਹੀਂ ਕੋਈ ਮਿਲਿਆ ਸੀਗਾ। ਹੁਣ ਉਹਨਾਂ ਨੇ ਸਾਡੀ ਗੱਲ ਵਧੀਆ ਸੁਣੀ ਆ ਤੇ ਸਾਨੂੰ ਭਰੋਸਾ ਦਵਾਇਆ ਵੀ ਹਾਂ, ਅਸੀਂ ਕਾਰਵਾਈ ਕਰਾਂਗੇ।
ਇੱਕ ਮੁੰਡਾ ਆ ਹਰਮੇਸ਼ ਲਾਲ, ਉਹ ਪੈਂਹਠ ਸੱਤਰ ਸਾਲ ਦਾ ਬੁੜਾ ਹੀ ਸਮਝੋ, ਤੇ ਉਹਨੇ ਬਾਰਾਂ ਕੁ ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕਰਤਾ। ਉਹਦੇ ਵਿੱਚ ਆਏ ਸੀਗੇ ਤੇ ਪਿੰਡ ਸਾਡਾ ਸਾਰਾ ਆ ਆ ਤੇ ਐਸ ਐਚ ਓ ਸਾਹਿਬ ਨਾਲ ਵੀ ਗੱਲ ਹੋ ਗਈ ਆ। ਅਸੀਂ ਤਾਂ ਉਹਦਾ ਜਿਹੜਾ ਆ ਇਨਸਾਫ ਮੰਗਦੇ ਆ। ਸਾਨੂੰ ਅਹ ਜਿਹੜਾ ਆ ਪਰਿਵਾਰ ਨੂੰ ਵੀ, ਸਾਰੇ ਪਿੰਡ ਨੂੰ ਵੀ ਤਾਂ ਹੀ ਸ਼ਾਂਤੀ ਆਊਗੀ ਜੇ ਪੂਰਾ ਇਨਸਾਫ।
ਮਾਈਨਰ ਬੱਚੀ ਹੈ ਬਾਰਾਂ ਕੁ ਸਾਲ ਦੀ ਇਹ, ਅਤੇ ਪਿੰਡ ਦਾ ਹੀ ਇੱਕ ਬੱਚ ਬੰਦਾ ਆ ਜਿਹਦਾ ਨਾਂ ਹਰਮੇਸ਼ ਲਾਲ ਆ, ਕੋਈ ਸੱਤਰ ਪਝੱਤਰ ਸਾਲ ਦੀ ਉਮਰ ਆ। ਕਾਫੀ ਦੇਰ ਤੋਂ ਬੱਚੀ ਨੂੰ ਵਰਗਲਾ ਕੇ ਆਪਣੇ ਨਾਲ ਪਿੰਡੋਂ ਲੈ ਜਾਂਦਾ ਸੀ ਕਿਸੇ ਖੂਹ 'ਤੇ ਜਾਂ ਆਪਣੇ ਖੇਤਾਂ ਵੱਲ ਲਿਜਾ ਕੇ ਉਹਦੇ ਨਾਲ ਜਿੱਦਾਂ ਬਦਸਲੂਕੀ ਕਰਦਾ ਸੀਗਾ ਉਹ, ਅਤੇ ਕਾਫੀ ਟਾਈਮ ਤੋਂ ਇਹ ਚੱਲ ਰਿਹਾ ਸੀ ਕੰਮ, ਅਤੇ ਬੱਚੀ ਦੀ ਹਾਲਤ ਹੁਣ ਕਾਫੀ ਗੰਭੀਰ ਹੋਈ ਪਈ ਹੈ। ਅਤੇ ਅਸੀਂ ਅੱਜ ਸਾਰਾ ਪਿੰਡ ਇਕੱਠਾ ਹੋ ਕੇ ਅਤੇ ਥਾਣੇ ਆਏ ਹਾਂ ਅਤੇ ਬੱਚੀ ਨੂੰ ਸਿਵਲ ਹਸਪੀਟਲ ਐਡਮਿਟ ਕਰਵਾ ਦਿੱਤਾ ਆ ਅਤੇ ਉੱਥੋਂ ਉਹਨਾਂ ਨੇ ਰਿਪੋਰਟ ਭੇਜ ਦਿੱਤੀ ਹੈ ਥਾਣੇ 'ਤੇ, ਐਸ ਐਚ ਓ ਸਾਹਿਬ ਜਾਣਗੇ ਉੱਥੇ ਅਤੇ ਉਹ ਕਾਰਵਾਈ ਕਰਵਾਉਣਗੇ ਜਿਹੜੀ ਬਣਦੀ ਕਰ।
ਅਤੇ ਸਰ ਕੁਛ ਪਤਾ ਚੱਲਿਆ ਸੀਗਾ ਕਿ ਮਤਲਬ ਕਿ ਪੁਲਿਸ ਦੇ ਕੋਈ ਅਧਿਕਾਰੀ ਨੇ ਇਹਨਾਂ ਦਾ ਫੈਸਲਾ ਵਗੈਰਾ ਕਰਾ ਦਿੱਤਾ ਸੀਗਾ।
ਹਾਂਜੀ ਹਾਂਜੀ ਉਹ ਫੈਸਲਾ ਐਕਚੁਅਲ ਪੁਲਿਸ ਨੇ ਨਹੀਂ ਕਰਵਾਇਆ ਸੀ, ਉਹ ਤਾਂ ਉਹ ਸਿਰਫ ਫੈਮਿਲੀ ਇੱਥੇ ਆਈ ਸੀ ਜਿਸ ਦਿਨ ਦਰਖਾਸਤ ਦਿੱਤੀ ਸੀਗੀ, ਅਤੇ ਉਹਨਾਂ ਨੇ ਕੁਛ ਪ੍ਰੈਸ਼ਰਾਈਜ਼ ਜਿਹਾ ਕਰਕੇ ਇਹਨਾਂ ਨੂੰ ਮਨਾ ਨੂੰ ਲਿਆ ਵੀ ਤੁਹਾਨੂੰ ਕੋਈ ਥਾਂ ਲੈ ਦਿਆਂਗੇ ਜਾਂ ਤੁਹਾਨੂੰ ਮਕਾਨ ਪਾ ਦਿਆਂਗੇ, ਇੱਦਾਂ ਦੀ ਕੋਈ ਗੱਲ ਹੋਈ ਸੀ, ਤਾਂ ਉਹਦੇ ਵਿੱਚ ਪੁਲਿਸ ਦਾ ਕੋਈ ਖਾਸ ਹੱਥ ਨਹੀਂ ਸੀਗਾ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਕਰਦੇ ਆ?
ਪ੍ਰਸ਼ਾਸਨ ਸਾਡੇ ਨਾਲ ਹੈ ਜੀ, ਤਕਰੀਬਨ ਸਾਰੇ ਜੋ ਵੀ ਹੈਗੇ ਮਿਨਿਸਟਰ ਸਾਹਿਬ ਇੱਥੇ ਆਏ ਆ, ਉਹਨਾਂ ਨੇ ਪੁਰਜ਼ੋਰ ਜਿੱਦਾਂ ਅਪੀਲ ਕੀਤੀ ਆ ਪੁਲਿਸ ਨੂੰ ਕਿ ਇਹ ਪਰਚਾ ਹੋਣਾ ਚਾਹੀਦਾ ਆ ਅਤੇ ਬਹੁਤ ਵੱਡੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਬਹੁਤ ਦਰਿੰਦਗੀ ਜਿਹੜੀ ਕੀਤੀ ਗਈ ਆ ਬੱਚੀ ਨਾਲ, ਅਤੇ ਬੱਚੀ ਬਹੁਤ ਛੋਟੀ ਆ, ਹਾਲਾਤ ਬਹੁਤ ਗੰਭੀਰ ਆ ਉਹਦੀ।
ਜਿਹੜੇ ਬੰਦੇ ਨੇ ਕੀਤਾ ਇਹ ਕੰਮ, ਉਹਦਾ ਨਾਮ ਵਗੈਰਾ ਕੀ ਹੈ ਅਤੇ ਕਿੱਥੇ ਦਾ ਰਹਿਣ ਵਾਲਾ?
ਉਹਦਾ ਨਾਂ ਹਰਮੇਸ਼ ਲਾਲ ਆ ਜੀ, ਉਹ ਬਲਾਲੋ ਪਿੰਡ ਦਾ ਹੀ ਰਹਿਣ ਵਾਲਾ ਆ, ਸੱਤਰ ਪਝੱਤਰ ਸਾਲ ਦੀ ਉਮਰ ਆ ਉਹਦੀ।
ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਮ ਮਨਦੀਪ ਕੌਰ ਆ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਅਸੀਂ ਬਲਾਲੋਂ ਤੋਂ ਆ ਜੀ।
ਹਾਂਜੀ, ਸਦਰ ਥਾਣੇ 'ਚ ਆਏ, ਕੀ ਮਾਮਲਾ ਕੀ ਹੈ?
ਹਾਂਜੀ, ਸਾਡੀ ਜਿੱਦਾਂ ਗੁੜੀਆ ਆ, ਭਾਂਜੀ ਰਹਿੰਦੀ ਆ ਸਾਡੀ ਇੱਥੇ, ਤੇ ਉਹਦੇ ਨਾਲ ਰੇਪ ਦੇ ਮਾਮਲੇ 'ਚ ਅਸੀਂ ਆਏ ਆ।
ਤੇ ਜਿਹੜਾ ਇਨਸਾਨ ਹੈ ਉਹ ਵੀ ਸਾਡੇ ਪਿੰਡ ਦਾ ਹੀ ਆ, ਸਾਡੇ ਘਰਾਂ ਚੋਂ ਹੀ ਆ। ਉਹ ਜਿੱਦਾਂ ਕੁੜੀ ਦੇ ਨਾਲ ਬਾਰ-ਬਾਰ ਗਲਤ ਕੰਮ ਕਰਦਾ ਸੀਗਾ। ਸਾਨੂੰ ਇਨਸਾਫ ਦੀ ਲੋੜ ਹੈ, ਸਾਨੂੰ ਇਨਸਾਫ ਦਿੱਤਾ ਜਾਵੇ।
ਤੇ ਅੱਜ ਪਿੰਡ ਵਾਸੀ ਆਏ ਸਾਰੇ ਜਾਣੇ ਕੀ?
ਹਾਂਜੀ, ਅੱਜ ਪਿੰਡ ਵਾਸੀ ਸਾਰੇ ਉਹਨਾਂ ਦੇ ਹੱਕ 'ਚ ਆਏ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਕਿ ਜਿਹੜਾ ਅੱਗੇ ਤੋਂ ਹੋਰ ਕੋਈ ਇੱਦਾਂ ਦੀ ਵਾਰਦਾਤ ਨਾ ਕਰਨ।
ਹਾਂਜੀ। ਅੱਜ ਤੁਹਾਨੂੰ ਕੀ ਪ੍ਰਸ਼ਾਸਨ ਨੇ ਭ- ਭਰੋਸਾ ਦਵਾਇਆ?
ਹਾਂਜੀ, ਉਹ ਕਹਿੰਦੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਮਾਮਲਾ ਕੀ ਇੱਕ ਬਲਾਲੋ ਪਿੰਡ ਤੋਂ ਪਾਰਟੀਆਂ ਆਈ ਹੈ?
ਹਾਂਜੀ, ਇੱਕ ਸਾਡੇ ਕੋਲ ਅਹ, ਆਪਣਾ ਬਲਾਲੋ ਪਿੰਡ ਦੀ ਅਹ, ਸਾਰੇ ਅਹ, ਆਪਣੇ ਪਬਲਿਕ ਆਈ ਸੀਗੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਇੱਕ ਲੜਕੀ ਆ ਜਿਹਦੀ ਉਮਰ ਚੌਦਾਂ ਕੁ ਸਾਲ ਦਾ ਸਾਲ ਦੀ ਆ ਤੇ ਉਹ ਉਹਦੇ ਨਾਲ ਕਿਸੇ ਆਪਣੇ ਅਹ, ਹਰਮੇਸ਼ ਨੇ ਆਪਣਾ ਉਹਨਾਂ ਦੇ ਨਾਲ ਕੋਈ ਗਲਤ ਹਰਕ- ਹਰਕਤ ਕੀਤੀ ਆ। ਉਹਦੇ ਰਿਲੇਟਡ ਆਪਾਂ ਅਸੀਂ ਐਫ ਆਈ ਆਰ ਰਜਿਸਟਰ ਕਰਨ ਲੱਗੇ ਆ ਉਹਨਾਂ ਦੇ ਬਿਆਨਾਂ ਮੁਤਾਬਕ।